ਦੇਖੋ, ਅੱਜ 24ਵਾਂ 25ਵਾਂ ਦਿਨ ਹੈ ਇਸ ਮੋਰਚੇ ਦਾ। ਤਕਰੀਬਨ ਤਕਰੀਬਨ ਇੰਨੀ ਸ਼ਾਂਤੀ ਹੈ, ਇੰਨਾ ਜਾਬਤਾ ਮੈਂ ਦੇਖਿਆ ਨਹੀਂ ਕਿਤੇ। ਇੱਕ ਵੀ ਤੁਸੀਂ ਕਿੱਥੇ ਤੱਕ ਮੋਰਚਾ ਲੱਗਿਆ, ਇੱਕ ਵੀ ਇਹਦੇ ਵਿੱਚ ਪੁਲਿਸ ਅਧਿਕਾਰੀ ਦਿਖਾ ਦਿਓ। ਨਹੀਂ ਕਿਤੇ ਜੋੜ ਮੇਲਾ ਜਾਂ ਮੇਲਾ ਲੱਗਦਾ, ਉੱਥੇ ਪੁਲਿਸ ਦੀ ਤਾਦਾਦ ਕੰਪਨੀ ਮੇਲੇ ਨੂੰ ਕੰਟਰੋਲ ਕਰਨ ਵਾਸਤੇ ਪੁਲਿਸ ਪਹਿਲਾਂ ਹੀ ਖੜਾ ਦਿੰਦੇ ਨੇ, ਉਹ ਮਾਹੌਲ ਉਹਦੇ ਨਾਲ ਹੀ ਖਰਾਬ ਹੋ ਜਾਂਦਾ। ਜਾਬਤੇ ਦੇ ਵਿੱਚ ਆ, ਬਾਰਡਰਾਂ ਦੇ ਵਿੱਚ ਜ਼ਰੂਰ ਪੁਲਿਸ ਲੱਗੀ ਹੋਈ ਆ, ਮਿਲਟਰੀ ਵੀ ਲੱਗੀ ਹੈ, ਪਰ ਇੱਥੇ ਕਿਤੇ ਵੀ ਹੈ ਨਹੀਂ, ਸਭ ਜਾਬਤੇ ਦੇ ਵਿੱਚ ਬੈਠੇ ਨੇ, ਪਰ ਸ਼ਾਂਤਮਈ ਤਰੀਕੇ ਨਾਲ। ਜਿਹਦੀਆਂ ਗੱਲਾਂ ਬਾਤਾਂ ਹੋਈਆਂ, ਨਹੀਂ ਮੰਨੀਆਂ। ਹੁਣ ਇਹ ਮੋਰਚਾ ਇਕੱਲੇ ਪੰਜਾਬ ਦਾ ਨਹੀਂ, ਹਰਿਆਣਾ ਵੀ ਨਾਲ ਕੇ ਛੋਟਾ ਭਰਾ ਸਾਡਾ। ਜਿਹੜੀਆਂ ਸਾਡੇ ਮਤਭੇਦ ਪੈਦਾ ਕਰੇ ਸੀ, ਉਹ ਇਸ ਮੋਰਚੇ ਦਾ ਮੈਂ ਮੋਦੀ ਦਾ ਧੰਨਵਾਦ ਵੀ ਕਰਨਾ, ਕਿਉਂਕਿ ਇਸ ਮੋਰਚੇ ਦੇ ਨਾਲ ਜਿਹੜੇ ਮਤਭੇਦ ਸੀ ਸਾਡੇ ਪੰਜਾਬ, ਹਰਿਆਣਾ ਜਾਂ ਹੋਰ, ਉਹ ਸਾਰੇ ਖਤਮ ਹੋ ਗਏ। ਸਾਰੇ ਅਸੀਂ ਇਕੱਠੇ ਹੋ ਗਏ। ਹਰਿਆਣਾ ਵੀ ਪੂਰਾ ਸਾਥ ਦੇ ਰਿਹਾ ਤੇ ਨਿਹੰਗ ਸਿੰਘ ਫੌਜਾਂ, ਸਾਨੂੰ ਪਤਾ ਵੀ ਜਿਹੜੇ ਨਿਹੰਗ ਸਿੰਘ ਫੌਜ ਆ, ਖਾਲਸਾ ਫੌਜ, ਖਾਲਸਾ ਸਰਕਾਰ ਦੀ ਫੌਜ ਆ, ਇਹ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਮਹਾਰਾਜ ਦੀ ਫੌਜ ਆ। ਮਹਾਰਾਜ ਕਹਿੰਦੇ, "ਪ੍ਰਗਟਿਓ ਖਾਲਸਾ ਅਕਾਲ ਪੁਰਖ ਕੀ ਫੌਜ।" ਇਹ ਖਾਲਸਾ ਅਕਾਲ ਪੁਰਖ ਦੀ ਮੌਜ ਦੇ ਵਿੱਚ ਪ੍ਰਗਟੇ ਹੋਇਆ ਤੇ ਜਿੱਥੇ ਵੀ ਕਿਤੇ ਜ਼ੁਲਮ ਹੋਵੇ, ਕਿਸੇ ਧਰਮ ਦੇ ਉੱਤੇ ਹੋਵੇ ਤੇ ਕਿਸੇ ਮਜ਼ਹਬ ਦੇ ਉੱਤੇ ਹੋਵੇ, ਉੱਥੇ ਖਾਲਸਾਈ ਫੌਜਾਂ ਡਟ ਕੇ ਖੜ ਜਾਂਦੀਆਂ ਨੇ। ਚਾਹੇ ਮੁਸਲਮਾਨ ਧਰਮ ਆ, ਚਾਹੇ ਹਿੰਦੂ ਧਰਮ ਆ, ਚਾਹੇ ਕੋਈ ਵੀ ਈਸਾਈ ਧਰਮ ਹੈ, ਕਿਤੇ ਵੀ ਚਾਹੇ ਦਲਿਤ ਬੈਠੇ ਨੇ ਵੀਰ, ਉਹ ਤਾਂ ਉੱਤੇ ਖੜ ਜਾਂਦਾ, ਕਿਉਂਕਿ ਸਾਡੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸੇ ਦਿੱਲੀ ਧਰਤੀ ਤੇ ਸ਼ਹਾਦਤ ਦਿੱਤੀ ਹਿੰਦੂ ਧਰਮ ਵਾਸਤੇ, ਹਿੰਦੂ ਧਰਮ ਨੂੰ ਬਚਾਇਆ। ਜਿਹੜਾ ਅਸੀਂ ਮੰਗਦੇ ਹਾਂ, ਅਸੀਂ ਹੱਕ ਮੰਗਦੇ ਹਾਂ ਵੀ ਸਾਡਾ ਜਿਹੜਾ ਹੱਕ ਹੈ, ਸਾਨੂੰ ਜਦੋਂ ਮਨਜ਼ੂਰ ਹੀ ਨਹੀਂ, ਫਿਰ ਸਾਡੇ ਨਾਲ ਜ਼ਬਰਦਸਤੀ ਕਿਉਂ ਇਹ ਸਰਕਾਰ ਕਰ ਰਹੀ ਆ? ਇਹ ਜੇ ਮੋਦੀ ਚੰਗਾ ਚਾਹੁੰਦਾ, ਉਹਨੇ 2-4 ਸਾਲ ਜੇ ਰਾਜ ਹੋਰ ਕਰਨਾ, ਉਹ ਇਹਨੂੰ ਬਿੱਲਾਂ ਨੂੰ ਰੱਦ ਕਰ ਦੇਵੇ, ਨਹੀਂ ਤਾਂ ਫਿਰ ਜਿਸ ਵੋਟ ਦੇ ਨਾਲ ਮਜ਼ਦੂਰਾਂ ਤੇ ਕਿਸਾਨਾਂ ਨੇ ਜੇ ਮੋਦੀ ਨੂੰ ਸੱਤਾ ਦੇ ਵਿੱਚ ਲਿਆ ਸਕਦੇ ਨੇ, ਉਹਨਾਂ ਵੋਟਾਂ ਦੇ ਨਾਲ ਉਹਨੂੰ ਸੱਤਾ ਤੋਂ ਲਾਂਭੇ ਵੀ ਕਰ ਸਕਦੇ ਨੇ। ਇਸ ਕਰਕੇ ਅਸੀਂ ਸ਼ਾਂਤਮਈ ਹਾਂ। ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਬਈ, ਦਿੱਲੀ ਸਾਥੋਂ ਦੂਰ ਨਹੀਂ, ਖਾਲਸਾ ਪੰਥ ਤੋਂ। ਜਿਹੀ ਦਿੱਲੀ ਮਾਰ ਲਈ, ਵੈਸੀ ਬਿੱਲੀ ਮਾਰ ਲਈ। ਦਿੱਲੀ ਤੇ ਦਿੱਲੀ ਦਾ ਸਾਨੂੰ ਕੋਈ ਬਾਹਲਾ ਫਰਕ ਨਹੀਂ ਹੈ। ਅਸੀਂ ਇੱਥੋਂ ਸਿੰਘੂਆਂ ਦੇ ਬਾਰਡਰ ਤੋਂ 2 ਘੰਟਿਆਂ ਦੇ ਵਿੱਚ ਦਿੱਲੀ ਫਤਿਹ ਕਰ ਸਕਦੇ ਹਾਂ, ਪਹੁੰਚ ਸਕਦੇ ਹਾਂ, ਲਾਲ ਕਿਲੇ ਤੇ ਨਿਸ਼ਾਨ ਵੀ ਚੜ੍ਹਾ ਸਕਦੇ ਹਾਂ। ਪਰ ਅਸੀਂ ਸ਼ਾਂਤਮਈ ਹੈ, ਸ਼ਾਂਤਮਈ ਸੰਘਰਸ਼ ਆ। ਜਿਵੇਂ ਕਿਸਾਨ ਜਥੇਬੰਦੀਆਂ ਸਾਨੂੰ ਆਰਡਰ ਕਰਨਗੀਆਂ, ਅਸੀਂ ਉਸ ਆਰਡਰ ਦੇ ਉੱਤੇ ਪਹਿਰਾ ਦੇਵਾਂਗੇ, ਉਹਦੇ ਉੱਤੇ ਫੁੱਲ ਚੜਾਵਾਂਗੇ। ਬਿਲਕੁਲ ਸ਼ਾਂਤਮਈ ਤਰੀਕੇ ਨਾਲ ਇਹ ਸੰਘਰਸ਼ ਲੜਿਆ ਜਾਊਗਾ, ਲੜ ਰਹੇ ਹਾਂ ਤੇ ਖਾਲਸਾ ਫੌਜ ਤਦ ਤੱਕ ਡਟੀ ਰਹੂਗੀ, ਇਹਨਾਂ ਨਾਲ ਹਿੰਦ ਦੀਆਂ ਫੌਜਾਂ ਦਾ ਸਾਹਮਣਾ ਕਰੂ, ਜਦ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ। ਅਸੀਂ ਅਰਬਾਂ ਖਰਬਾਂ ਤਰਨਾ ਦਲ ਮਿਸਲ ਬਾਬਾ ਸੰਗ ਸਿੰਘ ਦੀ ਫੌਜ ਹੈ, ਪਰ ਸਾਡੇ ਕੋਲ ਉਹ ਇਹਨਾਂ ਵਾਲੀਆਂ ਜ਼ਮੀਨਾਂ ਜਾਇਦਾਦਾਂ ਨਾ ਸਾਡੀ ਕੋਈ ਰਸਦ ਲੱਗੇ। ਇਹ ਸ਼੍ਰੋਮਣੀ ਕਮੇਟੀ ਤੋਂ, ਬਾਦਲ ਤੋਂ ਰਸਦਾਂ ਲੈਂਦੇ ਨੇ, ਲੱਖਾਂ ਦਾ ਹਿਸਾਬ ਨਾਲ ਰੁਪਈਆ ਸਾਲਾਂ ਦੇ ਵਿੱਚ ਆਉਂਦਾ ਇਹਨਾਂ ਕੋਲੇ। ਬਹੁਤ ਕੁਛ ਇਹਨਾਂ ਕੋਲ, ਜ਼ਮੀਨਾਂ ਜਾਇਦਾਦਾਂ ਵੀ ਨੇ, ਪਰ ਇਹਨਾਂ ਦੀ ਮੈਂ ਕਹਿੰਦਾ ਵੀ ਅਣਖ ਮਰ ਚੁੱਕੀ ਹੈ ਇਹਨਾਂ ਦੀ। ਜੇ ਇਹਨਾਂ ਦੇ ਵਿੱਚ ਅਣਖ ਹੁੰਦੀ ਤਾਂ ਸਾਨੂੰ ਪੰਜਾਬ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਕਿੰਨੇ ਪਹਿਲਾਂ ਸਰਬੱਤ ਖਾਲਸਾ ਹੋਇਆ, ਉਦੋਂ ਬਹੁਤ, ਜਦੋਂ ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਹੋਈਆਂ, ਮੌਕਾ ਆਇਆ, ਉਦੋਂ ਕਿਉਂ ਉਹਨਾਂ ਨੇ ਸਿੱਖ ਕੌਮ ਦੀ ਅਗਵਾਈ ਕੀਤੀ?
ਕਿਉਂ ਨਾ ਕਮਾਨ ਸੰਭਾਲੀ? ਜਦੋਂ ਕੋਈ ਨਿਹੰਗ ਸਿੰਘ ਜਥੇਬੰਦੀ ਜਥੇਦਾਰ ਕੋਈ ਉੱਠਦਾ, ਜਿੰਨਾ ਚਿਰ ਜਥੇਦਾਰੀ ਕੀਤੀ ਆ ਅਕਾਲ ਤਖਤ ਤੇ ਨਿਹੰਗ ਸਿੰਘਾਂ ਨੇ ਤੇ ਬੁੱਢੇ ਦਲ ਦੇ ਹੋਏ ਨੇ, ਉਦੋਂ ਚਿੜੀ ਨਹੀਂ ਫਰਕਣ ਦਿੱਤੀ, ਉਦੋਂ ਕੋਈ ਬੇਅਦਬੀ ਨਹੀਂ ਹੋਈ, ਕੁਝ ਵੀ ਨਹੀਂ ਹੋਇਆ। ਉਸ ਤੋਂ ਬਾਅਦ ਜੋ ਵੀ ਜਥੇਦਾਰ ਆਇਆ, ਉਹਨਾਂ ਨੇ ਕਿੰਨੀਆਂ ਕੀ ਕੁਛ ਹੋਇਆ, ਹੁਣ ਤੱਕ ਹੋ ਰਿਹਾ ਸਾਡੇ ਨਾਲ।
ਐਸਐਸ ਚੈਨਲ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡਾ ਧੰਨਵਾਦ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇਸ ਆਵਾਜ਼ ਨੂੰ ਤੁਸੀਂ ਤਾਂ ਬੁਲੰਦੀਆਂ ਤੇ ਖੜਨ ਵਾਸਤੇ ਆਏ ਹੋ। ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਡਾ ਧੰਨਵਾਦ ਜੀ। ਤੁਸੀਂ ਸਵਾਲ ਕੀਤਾ ਵਾ ਕਿ ਕਿਹੜਾ ਮੁੱਖ ਮੰਤਰੀ, ਕਿਹੜਾ ਮੁੱਖ ਮੰਤਰੀ? ਮੁੱਖ ਮੰਤਰੀ ਬੜੇ ਵਧੀਆ ਸਾਡੇ ਮੁੱਖ ਮੰਤਰੀ ਆ ਬਾਦਲ ਸਾਹਿਬ। ਉਹਨਾਂ ਨੇ ਚਾਰ ਪੰਜ ਵਾਰੀ ਪੰਜਾਬ ਦੀ ਵਾਗਡੋਰ ਸੰਭਾਲੀ। ਸਾਡੀ ਭੋਲੀ ਭਾਲੀ ਲੋਕ, ਜੱਟ, ਜ਼ਿਮੀਂਦਾਰ, ਮਜ਼ਦੂਰ ਭਰਾ, ਹੋਰ ਸਾਰੀਆਂ ਕੌਮਾਂ ਨੇ, ਕਿਉਂ ਅੱਜ ਤੇ ਸੋਸ਼ਲ ਮੀਡੀਆ ਦਾ ਯੁੱਗ ਆ, ਉਦੋਂ ਸੋਸ਼ਲ ਮੀਡੀਆ ਯੁੱਗ ਵੀ ਨਹੀਂ ਹੈਗਾ ਜਦੋਂ ਤੋਂ ਇਹ ਬਣਦਾ ਰਿਹਾ ਜੀ। ਪਰ ਇਹ ਲੋਕ ਭੋਲੇ ਭਾਲੇ ਹੀ, ਉਹਨਾਂ ਦੀ ਗੱਲਾਂ ਵਿੱਚ ਆਉਂਦੇ ਰਹੇ, ਪੰਥ ਨੂੰ ਵੋਟ ਪਾਓ ਜੀ, ਪੰਥ ਨੂੰ ਵੋਟ ਪਾਓ। ਉਹ ਇੱਕ ਬਾਦਲ ਨੂੰ ਹੀ ਪੰਥ ਸਮਝਦੇ ਰਹੇ ਵੀ ਇਹੋ ਹੀ ਪੰਥ ਆ, ਪਤਾ ਨਹੀਂ। ਪਰ ਉਸ ਮੁੱਖ ਮੰਤਰੀ ਨੇ ਉਹ ਕਹਿਰ ਕਰਾਏ। ਜਦੋਂ ਆ ਹੁਣ ਪਿਛਲੀ ਵਾਰੀ ਮੁੱਖ ਮੰਤਰੀ ਬਣਿਆ ਨਾ ਜੀ, ਚੱਪੜ ਝਿੜੀ ਦੇ ਮੈਦਾਨ ਵਿੱਚ ਸਹੁੰ ਚੁੱਕੀ ਤੇ ਪਹਿਲਾ ਫੈਸਲਾ ਕੀ ਲਿਆ? ਜਿਹਨੇ ਬੱਚਿਆਂ ਦੇ ਗੋਲੀਆਂ ਚਲਵਾਈਆਂ ਸੀ, ਜਿਹਨੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਸੀ, ਸੁਮੇਧ ਸੈਣੀ, ਉਹਨੂੰ ਡੀਜੀਪੀ ਬਣਾਇਆ ਜੀ ਨੇ। ਸਭ ਤੋਂ ਪਹਿਲਾ ਫੈਸਲਾ ਇਹਦਾ ਮੁੱਖ ਮੰਤਰੀ ਸਹੁੰ ਚੁੱਕ ਕੇ ਉਹ ਲਿਆ ਗਿਆ ਸੀ, ਉਸ ਡੀਜੀਪੀ ਨੂੰ ਮੁੱਖ ਮੰਤਰੀ ਲਾਇਆ ਗਿਆ। ਇਹ ਤੋਂ ਵੱਧ ਕੇ ਦੇਖੋ ਕੌਮ ਦੇ ਨਾਲ ਗੱਦਾਰੀ ਕੀ ਹੋਈ। ਫਿਰ ਜਿਨ੍ਹਾਂ ਨੇ ਡੀਆਈਜੀ ਪਰਮਰਾਜ ਉਮਰਾ ਨੰਗਲ, ਜਿਹਨੇ ਦੋ ਬਰਗਾੜੀ ਦੇ ਕਾਂਡ ਵਿੱਚ ਬੱਚੇ ਸ਼ਹੀਦ ਕੀਤੇ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗਦਿਆਂ ਉਹਨਾਂ ਤੇ ਗੋਲੀਆਂ ਚਲਾ ਕੇ, ਆਰਡਰ ਦੇ ਕੇ ਉਹ ਬੱਚੇ ਸ਼ਹੀਦ ਕਰਾਏ। ਉਹਨੇ ਜਦੋਂ ਦਰਬਾਰ ਸਾਹਿਬ ਗਿਆ ਤੇ ਇਹਦੀ ਸ਼੍ਰੋਮਣੀ ਕਮੇਟੀ ਨੇ ਉਹਦੇ ਗਲਾਂ 'ਚ ਸਰੋਪੇ ਪਾਏ, ਸਨਮਾਨਿਤ ਕੀਤਾ। ਇਹਦੋਂ ਵੱਡਾ ਇਨਸਾਫ ਸੰਗਤ ਨਾਲ ਕੀ ਹੋਇਆ? ਇੰਨੀ ਧੋਖਾਧੜੀ, ਜਿਹੜੇ ਸਾਡੇ ਬੱਚਿਆਂ ਨੂੰ ਮਾਰ ਰਹੇ ਆ ਕੋਹ ਕੋਹ ਕੇ, ਉਹਨਾਂ ਨੂੰ ਇਹ ਡੀਜੀਪੀ ਲਾ ਰਹੇ ਸਾਡੇ ਉੱਤੇ ਵੀ ਹੋਰ ਮਾਰ, ਜੇ ਕੋਈ ਕਸਰ ਰਹਿ ਗਈ ਨਾ ਤੇ ਹੋਰ ਮਾਰ ਲਾ ਤੂੰ। ਤੈਨੂੰ ਵਾਗਡੋਰਾਂ ਖੁੱਲ੍ਹੀਆਂ ਛੱਡੀਆਂ। ਇਸ ਕਰਕੇ ਇਹ ਸਭ ਤੋਂ ਘਟੀਆ ਮੁੱਖ ਮੰਤਰੀ ਸਾਡੀ ਨਿਹੰਗਾਂ ਸਿੰਘਾਂ ਦੀ ਸੋਚ ਵਿੱਚ, ਸਾਡੇ ਸਿੱਖਾਂ ਵਿੱਚ ਗੱਦਾਰ, ਸਭ ਤੋਂ ਵੱਡਾ ਗੱਦਾਰ ਪਰਿਵਾਰ ਜਿਹੜਾ ਉਹ ਬਾਦਲ ਪਰਿਵਾਰ।
ਬਾਬਾ ਜੀ, 1978 ਦੇ ਵਿੱਚ ਜਦੋਂ ਪਹਿਲਾ ਸਾਕਾ ਹੋਇਆ, ਇਸ ਨੇ ਨਿਰੰਕਾਰੀ ਬਾਬੇ ਦੇ ਵਕਤ ਜਿਹੜਾ ਉੱਥੇ ਘਾਣ ਕਰਵਾਇਆ, ਉਹਨਾਂ ਨੇ 13 ਬੰਦੇ ਸਾਡੇ ਸ਼ਹੀਦ ਕਰਤੇ। ਤੇ ਉਹ ਨਿਰੰਕਾਰੀ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਇਹ ਬੰਦਾ ਬਾਦਲ ਸਾਹਿਬ ਉਸ ਨੂੰ ਦਿੱਲੀ ਤੱਕ ਛੱਡ ਗਿਆ।
ਤੇ ਉਹਨਾਂ 13 ਬੰਦਿਆਂ ਦਾ ਇਨਸਾਫ ਜਿਹੜਾ ਕਿ ਕੌਮ ਨੂੰ ਅੱਜ ਤੱਕ ਨਹੀਂ ਮਿਲਿਆ। ਜੇ ਆਪਾਂ ਇਸ ਬਾਦਲ ਦੀ ਫਹਿਰਿਸਤ ਲਿਖਣ ਲੱਗੀਏ ਨਾ, ਕਿਤਾਬ ਲਿਖਣ ਲੱਗੀਏ, ਤੇ ਗ੍ਰੰਥ ਬਣ ਜਾਏਗਾ, ਬਹੁਤ ਵੱਡਾ। ਇੰਨਾ ਕੁ ਘਾਣ ਇਸ ਸ਼ਖਸ ਨੇ ਕੀਤੇ ਨੇ, ਇਸ ਪਰਿਵਾਰ ਨੇ ਸਿੱਖਾਂ ਦਾ ਘਾਣ ਕੀਤਾ। ਅਸੀਂ ਅੱਜ ਬੇਸ਼ੱਕ ਟੈਲੀਵਿਜ਼ਨ, ਟੀਵੀ ਦੇ ਉੱਪਰ ਬੋਲ ਰਹੇ ਹਾਂ, ਟੀਵੀ ਦੇ ਉੱਪਰ ਗੱਲ ਕਰ ਰਹੇ ਹਾਂ, ਇਸੇ ਕਰਕੇ ਗੱਲ ਕਰ ਰਹੇ ਹਾਂ, ਬੇਧੜਕ ਹੋ ਕੇ ਗੱਲ ਕਰ ਰਹੇ ਹਾਂ ਬਈ ਸਾਡੀ ਕੌਮ ਦਾ ਘਾਣ ਕਿਹਨੇ ਕੀਤਾ, ਉਹ ਐਸੇ ਸ਼ਖਸ ਨੇ ਕੀਤਾ। ਮੇਰਾ ਜਿਹੜਾ ਸਵਾਲ ਤੁਹਾਡੇ ਕੋਲ ਪੁੱਛਣ ਦਾ ਹੈ ਬਈ ਅੱਜ
ਖੂਹ ਵਾਲੀ ਫੋਟੋ ਕੱਢੋ ਇਹਦੀ, ਬਾਦਲਾਂ ਵਾਲੀ ਜ਼ਹਿਰ ਪਾ ਕੇ ਦੇਣ ਵਾਲੀ ਤੇਰੇ ਕੋਲੇ।
ਜਿਹੜੀਆਂ ਇੰਡਸਟਰੀਆਂ ਨੇ ਦੇਸ਼ ਚੋਂ, ਪੰਜਾਬ ਚੋਂ ਇਹ ਕੱਢਣ ਵਾਲੇ ਪਹਿਲੇ ਬੰਦੇ ਨੇ।
ਹਾਂਜੀ।
ਕੰਮਕਾਰ ਖਤਮ ਹੋ ਗਿਆ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕੋਈ ਕੰਮ ਨਹੀਂ ਰਿਹਾ। ਸਿੱਖਾਂ ਦੇ ਬੱਚਿਆਂ ਵਾਸਤੇ ਕੋਈ ਨੌਕਰੀਆਂ ਇਹਨੇ ਨਹੀਂ ਛੱਡੀਆਂ। ਦੂਸਰੇ ਜਿਹੜੇ ਲੋਕ ਨੇ ਬਾਹਰੋਂ ਸਟੇਟਾਂ ਚੋਂ ਆਏ ਹੋਏ, 100% ਦੇ ਵਿੱਚੋਂ 1% ਵੀ ਜਿਹੜਾ ਕਿ ਸਿੱਖ ਬੱਚੇ ਨੂੰ ਨੌਕਰੀ ਨਹੀਂ ਮਿਲਦੀ, ਬਾਕੀ ਸਾਰੇ ਦੂਜੇ ਬੱਚਿਆਂ ਨੂੰ ਭਰਤੀ ਕਰ ਲਿਆ ਜਾਂਦਾ, ਨੌਕਰੀ ਦਿੱਤੀਆਂ ਜਾਂਦੀਆਂ ਨੇ। ਮਤਲਬ ਮੈਂ ਕਿਹੜੇ ਕਿਹੜੇ ਘਾਣ ਦੀ ਗੱਲ ਸੁਣਾਵਾਂ? ਤੁਸੀਂ ਥੋੜ੍ਹਾ ਜਿਹਾ ਪੰਜਾਬ ਤੋਂ ਬਿਲੋਂਗ ਕਰਦੇ ਹੋ, ਜਰਾ ਇਹਦੇ ਬਾਰੇ ਵਿਸਤਾਰ ਨਾਲ ਦੱਸੋ ਬਈ ਆਹ ਜਿਹੜਾ ਧਰਨਾ ਲੱਗਾ ਹੋਇਆ ਹੈ, ਇਹ ਇਹਨਾਂ ਦੀ ਮਿਹਰਬਾਨੀ ਨਾਲ ਲੱਗਾ ਹੈ, ਕਿਹਦੀ ਮਿਹਰਬਾਨੀ ਨਾਲ ਲੱਗਾ? ਜਿਹੜੇ ਬਿੱਲ ਇਹ ਦੂਜੇ ਤਰੀਕੇ ਨਾਲ, ਇਹ ਬਿੱਲਾਂ ਦੇ ਨਾਲ ਮੋਦੀ ਸਾਹਿਬ ਦੇ ਨਾਲ ਬਹਿ ਕੇ ਝੋਲੀ 'ਚ ਉਹਨਾਂ ਦੀ, ਤੇ ਇਹਨਾਂ ਨੇ ਬਣਾ ਕੇ ਤੇ ਇਹ ਕੈਪਟਨ ਸਾਹਿਬ ਨੇ ਤੇ ਇਹਨਾਂ ਨੇ ਸਾਰਾ ਬੇੜਾ ਗਰਕ ਕਰ ਦਿੱਤਾ। ਇਹਦੇ ਬਾਰੇ ਖੁੱਲ੍ਹ ਕੇ ਦੱਸੋ ਨਾ।
ਵੇਖੋ ਜੀ, ਇਹਨਾਂ ਦੀ ਨੂੰਹ ਜਿਹੜੀ ਸੀ, ਉਹ ਵਜ਼ੀਰ ਸੀ।
ਹਾਂਜੀ। ਹਾਂਜੀ।
ਦਿੱਲੀ ਦੇ ਤਖਤ ਦੀ। ਵਜ਼ੀਰਾਂ ਤੋਂ ਬਿਨਾਂ ਰਾਜਾ ਫੈਸਲਾ ਨਹੀਂ ਸੁਣਾ ਸਕਦਾ। ਉਹ ਵਜ਼ੀਰਾਂ ਨੇ ਸਲਾਹ ਦੇਣੀ ਹੁੰਦੀ ਆ। ਤੇ ਉਹਨਾਂ ਦੇ ਸਾਰਿਆਂ ਦੇ ਵਿੱਚ ਸਾਈਨ ਹੋਏ ਆ। ਤੇ ਉਹਦੇ ਵਿੱਚ ਮੈਨੂੰ ਇੰਨਾ ਪਤਾ ਲੱਗਾ ਵੀ ਕੈਪਟਨ ਸਾਹਿਬ ਦੇ ਵੀ ਸਾਈਨ ਹੋਏ ਸੀ। ਤੇ ਪਰ ਹੁਣ ਜਿਹੜਾ ਤੁਹਾਡਾ ਮੁੱਦਾ ਚੱਲ ਰਿਹਾ, ਉਹ ਚੱਲ ਰਿਹਾ ਵਾ ਅਕਾਲੀ ਸਰਕਾਰ ਤੇ। ਜਦੋਂ ਮੋਗੇ ਦੇ ਵਿੱਚ ਅਡਵਾਨੀ ਤੇ ਅੰਬਾਨੀਆਂ ਨੇ ਜਗ੍ਹਾ, ਉਦੋਂ ਇਹਨਾਂ ਦੀ ਸਰਕਾਰ ਸੀ।
ਇਹਨਾਂ ਦੀ ਸਰਕਾਰ।
ਧੱਕੇ ਨਾਲ ਕਬਜ਼ਾ ਕਰਾਇਆ। ਪੁਲਿਸ ਪ੍ਰਸ਼ਾਸਨ ਦੇ ਨਾਲ ਉਹ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਹੋਇਆ। ਜਦੋਂ ਉਹ ਕਬਜ਼ਾ ਹੋ ਕੇ ਉੱਥੇ ਉਸਾਰੀ ਕੀਤੀ ਗਈ ਤੇ ਉਹਦੇ ਜਿਹੜੇ ਉਦਘਾਟਨ ਕਰਨ ਵਾਲੇ ਸੀ, ਉਹ ਸਾਲਾ ਭਣੋਈਆ ਸੀ ਬਿਕਰਮਜੀਤ ਸਿੰਘ ਮਜੀਠੀਆ ਤੇ ਸੁਖਬੀਰ ਬਾਦਲ, ਅਕਾਲੀ ਦਲ ਦੇ ਦੋਨੇ ਵੱਡੇ ਪ੍ਰੈਜ਼ੀਡੈਂਟ। ਅੱਜ ਇਹ ਆਵਾਜ਼ ਉਠਾ ਰਹੇ ਆ ਜੀ ਹੈ ਕਿਸਾਨਾਂ ਦੇ ਨਾਲ। ਮੈਂ ਕਿਸਾਨਾਂ ਦੇ ਚਰਨਾਂ ਵਿੱਚ ਬੇਨਤੀ ਕਰ, ਦੋਨੇ ਹੱਥ ਜੋੜ ਕੇ, ਸੀਸ ਝੁਕਾ ਕੇ, ਤੇ ਇਹਨਾਂ ਦੇ ਬੁਲਾਵੇ ਵਿੱਚ ਤੁਸੀਂ ਬੜਾ ਸੰਤਾਪ ਭੋਗ ਲਿਆ ਜੋ, ਆਪਣੇ ਬੱਚਿਆਂ ਦਾ ਬੜਾ ਨੁਕਸਾਨ ਕਰਾ ਲਿਆ, ਕਿਤੇ ਹੁਣ ਨਾ ਕਰਾ ਲਓ। ਇਹਨਾਂ ਦੇ ਭੜਕਾਵੇ ਵਿੱਚ ਨਾ ਲਓ, ਇੰਨੀ ਨਹੀਂ ਖਾ ਕੇ ਅਫੀਮ, ਇਹ ਨਸ਼ੇ 'ਚ ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲ ਦੇਣਾ ਸੁਖਬੀਰ ਨੂੰ। ਇਸ ਕਰਕੇ ਇਹ ਜਿਹੜੀਆਂ ਵਾ ਘਾਣ ਕੀਤਾ ਸਿੱਖੀ ਦਾ, ਇਹ ਬਾਦਲ ਪਰਿਵਾਰ ਨੇ। ਪਹਿਲਾਂ ਖੂਹਾਂ ਵਿੱਚ ਜ਼ਹਿਰ ਪਾਉਂਦੇ ਰਹੇ। ਇਹ ਸਿੱਖਾਂ ਨੇ ਅੰਗਰੇਜ਼ਾਂ ਦੇ ਨਾਲ ਮਿਲ ਕੇ ਜੈਤੋ ਦੇ ਮੋਰਚੇ ਦੇ ਵਿੱਚ ਇਹ ਜ਼ਹਿਰ ਪਾਉਂਦੇ ਰਹੇ। ਆਹ ਦੇਖੋ ਇਹਨਾਂ ਦੀਆਂ ਅੱਜ ਵੀ ਕਾਲੀਆਂ ਕਰਤੂਤਾਂ ਜਿਹੜੀਆਂ।
ਉਹ ਬਿਲਕੁਲ ਅੱਜ ਕਾਗਜ਼ਾਂ ਤੇ ਲਿਖੀਆਂ ਹੋਈਆਂ ਇਹਨਾਂ ਦੀਆਂ ਕਰਤੂਤਾਂ।
ਨੈੱਟ ਤੇ ਪਈਆਂ ਹੋਈਆਂ ਨੇ।
ਹਾਂਜੀ, ਇਹਨਾਂ ਦੇ ਵੱਡੇ ਵਡੇਰੇ ਕੀ ਕਰਦੇ ਰਹੇ?
ਪਹਿਲਾਂ ਹੀ ਦਿਨ ਤੋਂ ਕੌਮ ਦੇ ਖਿਲਾਫ ਇਹ ਚੱਲੇ।
ਕੌਮ ਦੇ ਖਿਲਾਫ। ਜਿਹੜੇ ਤੁਸੀਂ ਨੌਕਰੀਆਂ ਦੀ ਗੱਲ ਕੀਤੀ, ਅੱਜ ਨਾਗਪੁਰ ਦੀ ਆਰਐਸਐਸ ਸਾਰੀ ਜਿਹੜੀ ਦਰਬਾਰ ਸਾਹਿਬ ਵਾੜੀ ਆ, ਜਿਹੜੀ ਦਿੱਲੀ ਕਮੇਟੀ ਕੰਮ ਕਰ ਰਹੀ, ਸਾਰੀ ਆਰਐਸਐਸ ਦੇ ਅੰਦਰ ਕਰ ਰਹੀ ਆ। ਇੱਥੇ ਵੀ ਉਹਨਾਂ ਦੇ ਗੁਰਦੁਆਰੇ ਵਿੱਚ ਮੁਲਾਜ਼ਮ ਜਿਹੜੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਵਾਲਿਆਂ ਡਾਂਗਾਂ ਮਾਰੀਆਂ ਐਤਕੀਂ 328 ਸਰੂਪਾਂ ਦੇ ਮਸਲਾ ਲੈ ਕੇ, 328 ਸਰੂਪ ਨਹੀਂ, ਹੋਰ ਵੀ ਬੜੇ ਸਰੂਪਾਂ ਦਾ ਮਸਲਾ ਵਾ। ਪਰ ਉੱਥੇ ਡਾਂਗਾਂ ਮਾਰੀਆਂ ਗਈਆਂ ਸਾਰੀ ਆਰਐਸਐਸ ਦੇ, ਨਾਗਪੁਰ ਦੀ ਆਰਐਸਐਸ ਜਿਹੜੀ ਉਹ ਸਾਰੀ ਹਰਿਮੰਦਰ ਸਾਹਿਬ ਦੇ ਵਿੱਚ ਵਾੜੀ, ਉੱਥੇ ਸਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਠੀਕ ਗੱਲ ਹੈ।
ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਕਬਜ਼ਾ ਇਹਨਾਂ ਦਾ, ਠੀਕ ਹੈ।
ਇਹ ਇਹਨਾਂ ਦਾ ਕਬਜ਼ਾ ਗੱਦਾਰਾਂ ਦਾ ਦਰਬਾਰ ਤੇ। ਇਸ ਕਰਕੇ ਜਿੰਨਾ ਚਿਰ ਇਹਨਾਂ ਤੋਂ ਸਾਨੂੰ ਮੁਕਤੀ ਨਾ ਮਿਲੀ, ਓਨਾ ਚਿਰ ਸਾਡਾ ਪੰਜਾਬ ਹੱਸਦਾ ਵਸਦਾ ਨਹੀਂ ਰਹਿ ਸਕਦਾ। ਮੈਨੂੰ ਪਤਾ ਲੱਗਾ ਇੱਥੇ ਕਈ ਵੀਰਾਂ ਨੇ ਦੱਸਿਆ, ਬਾਬਾ ਜੀ ਬਾਦਲਾਂ ਨੇ ਕਿਹਾ ਸੀ ਇੰਨੇ ਕੁਇੰਟਲ ਲੱਡੂ ਲੈ ਕੇ ਆਉਣੇ। ਉਹ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਗੱਲ ਸੁਣੋ, ਪਹਿਲੋਂ ਇਹਨਾਂ ਦੇ ਵੱਡੇ ਵਡੇਰੇ ਖੂਹਾਂ 'ਚ ਜ਼ਹਿਰ ਪਾਉਂਦੇ ਰਹੇ, ਹੁਣ ਕਿਤੇ ਦੇਖਿਓ ਕਿਤੇ ਲੱਡੂ ਨਾ ਖਾ ਲਿਓ, ਕਿਤੇ ਲੱਡੂਆਂ ਵਿੱਚ ਜ਼ਹਿਰ ਨਾ ਪਾ ਦੇਣ। ਇਹਨਾਂ ਤੋਂ ਵੱਡਾ ਗੱਦਾਰ ਨਹੀਂ ਕੋਈ ਹੈਗਾ ਦੁਨੀਆ ਤੇ। ਜੋ ਬਾਦਲ, ਇਹ ਮਰ ਕਿਉਂ ਨਹੀਂ ਰਿਹਾ ਬਾਦਲ? ਇਹ ਤਾਂ ਨਹੀਂ ਮਰ ਰਿਹਾ, ਪਰਮੇਸ਼ਰ ਕਹਿੰਦਾ ਹੋਰ ਪਾਪਾਂ ਦਾ ਘੜਾ ਭਰ ਲਾ ਓ ਬਾਦਲਾ, ਤੇਰੇ ਪਾਪ ਜੇ ਕੋਈ ਦੋ ਚਾਰ ਘੱਟ ਰਹਿ ਗਏ ਆ, ਉਹ ਵੀ ਪੂਰੇ ਕਰ ਲਾ। ਇਹ ਮੁਖ ਦਿਖਾਉਣ ਦੇ ਲਾਇਕ ਨਹੀਂ ਰਹਿਣਾ। ਪਰਜਾ ਵਿੱਚ ਰਾਜੇ ਨੂੰ ਰੋਣਾ ਬੜਾ ਔਖਾ, ਪਰ ਜਦੋਂ ਇਹਦੀ ਘਰ ਵਾਲੀ ਮਰੀ, ਬੀਬੀ ਸੁਰਿੰਦਰ ਕੌਰ, ਇਹਨੇ ਪੈਰ ਵੀ ਚੁੰਮੇ ਉਹਦੇ ਮੜ੍ਹੀ ਦੇ ਵਿੱਚ ਪਈ ਨੂੰ, ਇਹਨੇ ਮੱਥਾ ਚੁੰਮਿਆ ਉਹਦਾ ਤੇ ਰੋਇਆ। ਐਸਾ ਢੋਂਗੀ ਰਾਜਾ, ਐਸਾ ਫਰੇਬੀ ਰਾਜਾ, ਮੈਂ ਸੇਵਾ, ਮੈਂ ਸੇਵਾਦਾਰ, ਸੇਵਾ ਨਹੀਂ, ਇਹ ਤੇ ਸੇਵਾ ਲੈ ਕੇ ਵੱਡਾ ਮੇਵਾ ਇਹ ਖਾਂਦੇ ਅਡਵਾਨੀਆਂ ਅੰਬਾਨੀਆਂ ਰਲ ਕੇ। ਤੇ ਆਹ ਲੋਕ ਸੇਵਾਦਾਰ ਜੋ, ਆਹ ਸੇਵਾਦਾਰ ਜਿਹੜੇ ਆ ਟਰਾਲੀਆਂ ਤੇ ਬੈਠੇ, ਤੰਬੂ ਲਾ ਕੇ ਬੈਠੇ, ਸੇਵਾਦਾਰ ਇਹ ਵਾ। ਅੱਜ ਹਰ ਵਰਗ ਦਾ ਇਹਨਾਂ ਦਾ ਸਤਾਇਆ ਹੋਇਆ ਲੋਕ, ਪੰਜਾਬ ਦੇ ਨਾਲ ਧੋਖੇਧੜੀ ਇਹਨਾਂ ਨੇ ਕੀਤੀਆਂ ਹੋਈਆਂ ਇਹਨਾਂ ਲੋਕਾਂ ਦੇ ਨਾਲ, ਇਹਨਾਂ ਨੂੰ ਸੜਕਾਂ ਤੇ ਬਹਾਉਣ ਵਾਲੇ ਇਹ ਲੋਕ ਆ। ਅੱਜ ਇਹ ਲੋਕ ਸੜਕਾਂ ਤੇ ਨਹੀਂ ਬਹਿੰਦੇ, ਇਹ ਨਰਿੰਦਰ ਮੋਦੀ ਦੇ ਨਾਲ ਇਹ ਰਲ ਕੇ ਇਹ ਤੇ ਲੋਕਾਂ ਦੀਆਂ ਕੀ ਖਾਤਰ ਦਿੱਲੀ ਦੇ ਤੁਹਾਡੀਆਂ ਜੁੱਤੀਆਂ ਚੱਟਣ ਡਏ ਆ। ਬਾਦਲ ਪਰਿਵਾਰ ਮੈਂ ਜੁੱਤੀਆਂ ਚੱਟਦਾ ਵੇਖਿਆ ਇਹਨਾਂ ਲੋਕਾਂ ਨੇ ਦਿੱਲੀ ਦਰਬਾਰ ਤੇ। ਐਡਾ ਗਿਰ ਗਈ ਇਹ ਸਿੱਖੀ ਨੂੰ ਦਾਗ, ਐਡਾ ਵੱਡਾ ਕਿਸੇ ਨੇ ਦਾਗ ਨਹੀਂ ਲਾਇਆ ਜਿੱਡਾ ਇਹਨਾਂ ਲਾਇਆ।
ਆਹ ਜਿਹੜੀ ਜਗੀਰੋ ਹੁਣ ਜਿਹਨੂੰ ਪ੍ਰਧਾਨ ਬਣਾਇਆ ਸ਼੍ਰੋਮਣੀ ਕਮੇਟੀ ਦਾ, ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀਂ ਕਿ ਜਿਹੜਾ ਇਹ ਮੋਰਚਾ ਇਹ ਲੱਗਾ ਵਾ ਦਿੱਲੀ ਦੇ ਅੰਦਰ ਕਿਸਾਨਾਂ ਦਾ, ਇਹ ਅਸੀਂ ਲੋਕਾਂ ਨੂੰ ਹੀ ਤੋਰਿਆ, ਅੱਗੇ ਇਹਨਾਂ ਨੂੰ ਲਾਇਆ ਤੇ ਪਿੱਛੇ ਅਸੀਂ ਇਹਨਾਂ ਦੇ, ਤੇ ਤਕਰੀਬਨ ਸਾਰੀ ਫੌਜ ਸਾਡੇ ਹੀ ਬੰਦੇ ਬੈਠੇ ਨੇ, ਇਹ ਕੋਈ ਗੈਰ ਨਹੀਂ। ਜਦ ਕਿ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਨੇ ਇਹਨੂੰ ਜਗੀਰੋ ਨੂੰ ਲਾਹਨਤਾਂ ਪਾਈਆਂ ਨੇ, ਬਈ ਸ਼ਰਮ ਕਰ, ਤੂੰ ਕੀ ਬੋਲਦੀ ਪਈ ਹੈ? ਜਿਸ ਪੰਥ ਨੇ ਇਹਨਾਂ ਗੱਦਾਰਾਂ ਨੂੰ ਛੇਕ ਦਿੱਤਾ ਹੋਵੇ, ਮੂੰਹ ਨਾ ਲਾਂਦਾ ਹੋਵੇ, ਤੇ ਇਹ ਇਹੋ ਜਿਹੀਆਂ ਗੱਲਾਂ ਉੱਥੇ ਬਹਿ ਕੇ ਕਰ ਰਹੀ ਕਿ ਇਹਨੂੰ ਸ਼ਰਮ ਆਣੀ ਨਹੀਂ ਚਾਹੀਦੀ? ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੁੜੀ ਮਾਰ, ਨਲੀ ਮਾਰ, ਮੀਣੇ ਮਸੰਦੀਏ, ਰਾਮ ਰਾਈਏ, ਧੀਰ ਮਲੀ, ਇਨ ਸੰਗ ਮੇਲ ਨਾ ਕੀਜੀਏ। ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਫਰਮਾਨ ਆ, ਲੱਚਾ ਲੁੰਡਾ ਚੌਧਰੀ, ਗੁੰਡੀ ਰੰਨ ਪ੍ਰਧਾਨ। ਇਹਨਾਂ ਗੁੰਡੀ ਰੰਨ ਜਿਹੜੀ ਆ, ਉਹਨੂੰ ਪ੍ਰਧਾਨ ਬਣਾਤਾ ਸਿੱਖਾਂ ਦੀ। ਕੋਈ ਮਰਦ ਨਹੀਂ ਹੈਗਾ ਇਹਨਾਂ ਕੋਲ? ਇਹ ਸਾਰੇ ਬੁੱਢੀਆਂ ਵਾ, ਇਹ ਔਰਤਾਂ ਸਾਰੇ ਅਕਾਲੀ ਦਲ। ਇਹਨਾਂ ਕੋਲ ਕੋਈ ਵੀ ਮਰਦ ਨਹੀਂ ਹੈਗਾ ਵੀ ਜਿਹਨੂੰ ਪ੍ਰਧਾਨ ਬਣਾ ਸਕਣ। ਇਸ ਕਰਕੇ ਇਹ ਵੀ ਇਹਨਾਂ ਨੇ ਕੋਈ ਬੰਦਾ ਇਹਨਾਂ ਕੋਲ ਲੱਭਦਾ ਨਹੀਂ ਮਹਾਰਾਜ, ਇਹਨਾਂ ਨੂੰ ਰਲ ਕੇ ਹੁਣ ਅੱਗੇ ਲਾ ਕੇ ਰਾਜੀ ਨਹੀਂਗਾ। ਕਿਉਂ ਭੇਂ ਭੇਂ ਕੇ ਛਿੱਤਰ ਮਾਰੇ ਲੋਕ ਪਲ ਪਲ ਇਹਨਾਂ ਦੇ।
ਅੱਗੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਪਾਰਟੀਆਂ ਨੂੰ ਪਿੰਡਾਂ ਦੇ ਵਿੱਚ ਵੜਨ ਦਿਓਗੇ?
ਮੈਂ ਕਹਿੰਦਾ ਜੀ, ਜਿੱਥੇ ਤੁਸੀਂ ਲੱਡੂਆਂ ਨਾਲ ਤੋਲਦੇ ਹੋ ਨਾ, ਪੈਸਿਆਂ ਨਾਲ ਤੋਲਦੇ ਹੋ, ਉਹਨਾਂ ਛਾਬਿਆਂ ਵਿੱਚ ਐਤਕੀਂ ਸਵਾਵਾਂ ਰੱਖ ਲਓ ਤੇ ਛਿੱਤਰ ਰੱਖ ਲਓ ਟੁੱਟੇ ਸਾਰੇ ਇਕੱਠੇ ਕਰਕੇ। ਤੋਲੋ ਇਹਨਾਂ ਨੂੰ, ਤੋਲਿਓ ਜ਼ਰੂਰ, ਤੋਲਿਓ ਜ਼ਰੂਰ। ਹਾਰ ਵੀ ਪਾਓ, ਸਨਮਾਨਿਤ ਕਰੋ, ਕਰੋ ਛਿੱਤਰਾਂ ਦੇ ਹਾਰਾਂ ਨਾਲ। ਕਾਲਖ ਲਾਹੋ ਇਹਨਾਂ ਦੇ ਮੂੰਹਾਂ ਤੇ, ਇਹਨਾਂ ਨੂੰ ਅਹਿਸਾਸ ਦਿਵਾਓ ਵੀ ਤੁਸੀਂ ਕਿਹੜੀਆਂ ਗੁਰੂ ਪੰਥ ਪੰਥ ਕਰਕੇ ਤੁਸੀਂ ਜੋ ਪੰਥ ਦਾ ਨੁਕਸਾਨ ਕੀਤਾ ਵਾ, ਉਹ ਕਿਤੇ ਪੂਰਾ ਨਹੀਂ ਹੋਣਾ ਘਾਟਾ। ਇਸ ਕਰਕੇ ਸਭ ਤੋਂ ਵੱਡਾ ਜਿਹੜਾ ਘਾਣ ਸਿੱਖੀ ਦਾ ਕੀਤਾ ਵਾ, ਪੰਜ ਵਾਰੀ ਮੁੱਖ ਮੰਤਰੀ ਬਾਦਲ ਦੇ ਪਰਿਵਾਰ ਨੇ ਕੀਤਾ ਵਾ। ਵੱਡੇ ਵੱਡੇ ਅਫਸਰ ਜਿਹੜੇ ਲਾ ਤੇ, ਉਹ ਨੌਜਵਾਨਾਂ ਦਾ ਘਾਣ ਸਾਡਾ ਉਹਨਾਂ ਨੇ ਬਹੁਤ ਕੀਤਾ। ਸ਼ਬੇਗ ਸੈਣੀ ਸਭ ਤੋਂ ਵੱਡਾ ਕਾਤਲ ਸਿੱਖਾਂ ਦਾ, ਤੇ ਉਹਨੂੰ ਇਹਨਾਂ ਡੀਜੀਪੀ ਲਾਤਾ। ਤੇ ਇਹ ਤੋਂ ਵੱਧ ਕੇ ਤੁਸੀਂ ਵੇਖੋ, ਇਹ ਸਾਡਾ ਕਿੰਨਾ ਕੁ ਹਮਦਰਦੀ ਹੋਏਗਾ। ਜਿਹਨੇ ਸਾਡੇ ਬੱਚੇ ਮਾਰੇ ਹੋਣ ਤੇ ਮੈਂ ਉਹਨਾਂ ਨੂੰ ਉੱਠ ਕੇ ਲਾ ਦੇਵਾਂ ਸਾਡੇ ਉੱਤੇ, ਮੈਂ ਇਹਨਾਂ ਸਿੰਘਾਂ ਦੇ ਉੱਤੇ ਲਾ ਦੇਵਾਂ ਜਾਂ ਕੌਮ ਦੇ ਉੱਤੇ ਲਾ ਦੇਵਾਂ। ਇਹ ਤੋਂ ਵੱਡੀ ਮੈਂ ਇਸ ਪੰਜਾਬ ਦੇ ਨਾਲ ਇਹ ਤੋਂ ਵੱਡੀ ਗੱਦਾਰੀ ਕਿਹੜੀ ਕਰਨੀ? ਇਸ ਕਰਕੇ ਇਹ ਗੱਦਾਰਾਂ ਦਾ ਪਰਿਵਾਰ ਆ ਤੇ ਮਜੀਠੀਆ ਪਰਿਵਾਰ ਵੀ ਗੱਦਾਰਾਂ ਦੇ ਪਰਿਵਾਰ ਹੈ। ਮੈਂ ਸੁਣਦਾ ਹੁੰਦਾ ਵਾਂ ਵੀ ਇਹ ਇਹਨਾਂ ਦੇ ਵੱਡਿਆਂ ਵਡੇਰਿਆਂ ਨੇ ਜਦੋਂ ਜਲਿਆਂਵਾਲੇ ਬਾਗ 'ਚ ਕੀਤਾ ਤੇ ਇਹ ਇੱਥੇ ਬ੍ਰੇਕਫਾਸਟ ਕੀਤਾ ਗੋਰਿਆਂ ਨੇ। ਤੇ ਇਸ ਕਰਕੇ ਇਹਨਾਂ ਦੇ ਕੋਲੋਂ ਬਚੋ, ਇਹਨਾਂ ਝੂਠਿਆਂ ਫਰੇਬਾਂ 'ਚ ਨਾ ਆਓ। ਅਕਾਲੀ ਦਲ ਜਿਹੜਾ ਵਾ ਬਾਦਲ ਪਰਿਵਾਰ ਦਾ ਤੇ ਬੇੜਾ ਗਰਕ ਹੋ ਗਿਆ ਜੀ।
ਇਹਨਾਂ ਸਿੱਖੀ ਦਾ ਘਾਣ ਕਰ ਦਿੱਤਾ ਤੇ ਇਹਨਾਂ ਦੇ ਕੋਲੋਂ ਜਿਹੜੀ ਕੌਮ ਆ, ਇਹ ਹੁਣ ਬਾਜੇ, ਇਹ ਆਪ ਸੀਟਾਂ ਲੜ ਕੇ ਤੇ ਆਪ ਇਹ ਕਰਨ।
ਠੀਕ ਹੈ, ਠੀਕ ਹੈ। ਇਹ ਸਨ ਜੀ ਸਾਡੇ ਨਾਲ ਸਰਦਾਰ ਨਾਰਾਇਣ ਸਿੰਘ ਜੀ, ਜਥੇਦਾਰ ਨਿਹੰਗ ਸਿੰਘ ਜਥੇਬੰਦੀਆਂ ਦੇ, ਇਹ ਜੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਇਹਨਾਂ ਦਾ ਇਹ ਕਹਿਣਾ ਵੀ ਜਿਹੜਾ ਬਾਦਲ ਆ, ਜਿਹੜਾ ਪਰਿਵਾਰ ਜਿਹੜਾ ਵਾ, ਇਹਨਾਂ ਨੂੰ ਲੋਕ ਚੰਗੀ ਤਰ੍ਹਾਂ ਜਾਣ ਗਏ ਹਨ, ਪਛਾਣ ਗਏ ਹਨ। ਇਹਨਾਂ ਨੇ ਜੋ ਘਾਣ ਸਿੱਖ ਕੌਮ ਦਾ ਕੀਤਾ ਹੈ, ਉਹ ਕਿਸੇ ਨੇ ਨਹੀਂ ਕੀਤਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੀ ਵੀ ਇੱਕ ਹਿਸਟਰੀ ਲਿਖੀ ਜਾਏਗੀ ਬਈ ਇਹਨਾਂ ਨੇ ਪੰਥ ਦੇ ਉੱਪਰ ਕਿਸ ਤਰ੍ਹਾਂ ਦਾ ਇਹਨਾਂ ਨੇ ਜ਼ੁਲਮ ਢਾਇਆ। ਔਰ ਅੱਜ ਇਹ ਪੀਜੀਆਈ ਦੇ ਵਿੱਚ ਜਾ ਕੇ ਦਾਖਲ ਹੋਇਆ ਹੈ, ਪਰ ਇਹਨਾਂ ਦਾ ਕਹਿਣਾ ਹੈ ਵੀ ਜਿਹੜਾ ਕਿ ਸਿੱਖ ਕੌਮ ਨੇ ਤੇ ਇਹਨਾਂ ਦੀ ਅਰਦਾਸ ਕੀਤੀ ਹੈ, ਬਾਦਲ ਮਰੇਗਾ ਹੀ ਨਹੀਂ ਜਦ ਤੱਕ ਇਹ ਆਪਣੇ ਪਾਪਾਂ ਦੀ ਸਜ਼ਾ ਨਾ ਭੁਗਤ ਲਵੇ, ਤੇ ਇਹ ਉੱਥੇ ਭਾਵੇਂ ਲੱਖ ਵਾਰੀ ਜਾ ਕੇ ਦਾਖਲ ਹੋ ਜਾਵੇ, ਪਰ ਇਹਨੇ ਮਰਨਾ ਨਹੀਂ ਉਦੋਂ ਤੱਕ ਜਦੋਂ ਤੱਕ ਇਹਦਾ ਸਾਰਾ ਪਰਿਵਾਰ ਜਿਹੜਾ ਹੈ ਕਿ ਸਿੱਖ ਕੌਮ ਦਾ ਜੋ ਇਹਨੇ ਘਾਣ ਕੀਤਾ ਉਹਦੀ ਸਜ਼ਾ ਨਾ ਭੁਗਤ ਲਵੇ। ਇਹ ਸਨ ਜੀ ਸਾਡੇ ਨਾਲ ਸਰਦਾਰ ਨਾਰਾਇਣ ਸਿੰਘ ਜੀ, ਨਿਹੰਗ ਸਿੰਘ ਜਥੇਬੰਦੀ ਦੇ ਮੁਖੀ। ਸੋ ਇਹਨਾਂ ਦਾ ਬੜਾ ਬੜਾ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਚੈਨਲ ਨਾਲ ਗੱਲ ਕਰਕੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।